ਸੋਮਵਾਰ ਹੋਲੜਾ ਕਲਾਂ।
ਹਾਂਜੀ।
ਦੂਜਾ ਸੋਮਵਾਰ ਭੈਣੀ ਫੱਤਾ।
ਹਾਂਜੀ।
ਤੀਜਾ ਸੋਮਵਾਰ ਅਤਰਾ ਕਲਾਂ।
ਠੀਕ ਹੈ ਜੀ।
ਚੌਥਾ ਸੋਮਵਾਰ ਆਪਣਾ ਨਗਲਾ।
ਦੋ ਤਿੰਨ ਵਾਰੀ ਹੋ ਗਏ। ਸਾਡੇ ਇੱਕ ਮੁੰਡਾ ਇੱਥੇ ਵਿਸਾਖਾ, ਉਹਨੇ ਪਿਛਲੀ ਵਾਰ ਉਹਨੇ ਕੜ੍ਹੀ ਸੇਵਾ ਕੀਤੀ ਸੀ।
ਜਾਣੀ 2 ਕੁਇੰਟਲ ਵਾਂਗੂ ਆਟਾ ਪੱਕ ਜਾਂਦਾ।
ਸੇਵਾ ਸੇਵਾ ਹਰ ਕੋਈ ਕਹਿੰਦਾ ਹਨਾ, ਅਸਲ ਸੇਵਾ ਦੋਸਤੋ ਇਸ ਪਿੰਡ ਦੀ ਆ। ਇਸ ਪਿੰਡ ਨੇ ਜਿਹੜੀ ਸੇਵਾ ਕੀਤੀ ਆ ਜਾਂ ਕਰ ਰਿਹਾ, ਉਹ ਦੋਸਤੋ ਬਾ ਕਮਾਲ ਆ ਹਨਾ। ਏਮਜ ਹਸਪਤਾਲ ਬਠਿੰਡਾ ਕਹਿੰਦਾ ਹਰ ਮਹੀਨੇ ਲੰਗਰ ਲੱਗਦਾ ਜੀ, ਪਹਿਲੇ ਤੇ ਤੀਜੇ ਸੋਮਵਾਰ। ਸੋ ਦੋਸਤੋ, ਬਰਨਾਲੇ ਜ਼ਿਲ੍ਹੇ ਦਾ ਇਹ ਛੋਟਾ ਜਿਹਾ ਪਿੰਡ ਆ। ਹਰੇਕ ਹਫ਼ਤੇ ਜੀ?
ਹਰੇਕ ਸੋਮਵਾਰ ਜਾਂਦਾ ਹੈ।
ਹਰੇਕ ਸੋਮਵਾਰ। ਸੋ ਦੋਸਤੋ, ਬਰਨਾਲੇ ਜ਼ਿਲ੍ਹੇ ਦਾ ਇਹ ਛੋਟਾ ਜਿਹਾ ਪਿੰਡ ਆ, ਜਿਹਦੀ ਆਬਾਦੀ ਕਰੀਬ, ਕਿੰਨੀ ਕੁ ਆਬਾਦੀ ਹੈ ਜੀ? 1800 ਵੋਟ ਆ। ਤੇ ਏਮਜ ਹਸਪਤਾਲ ਬਠਿੰਡਾ ਹਰ ਸੋਮਵਾਰ ਲੰਗਰ ਲਾਉਂਦੀ ਆ ਸੰਗਤ ਇੱਥੋਂ ਦੀ, ਤੇ ਲਵੇ ਲਾਉਣੇ ਦੇ ਪਿੰਡਾਂ ਚੋਂ ਲੱਸੀ ਵਗੈਰਾ ਇਕੱਠੀ ਕਰਕੇ ਉੱਥੇ ਪਹੁੰਚਾਉਂਦੀ ਆ ਹਨਾ, ਮਰੀਜ਼ਾਂ ਦੀ ਸੇਵਾ ਦੇ ਲਈ। ਸੋ ਆਪਾਂ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਠੀਕ ਠਾਕ।
ਤੇ ਹਰ ਸੋਮਵਾਰ ਲੱਗਦਾ ਜੀ ਲੰਗਰ ਫਿਰ?
ਹਾਂ, ਇਹ ਹਰੇਕ ਸੋਮਵਾਰ, ਜਿਵੇਂ ਸਾਲ ਦੇ 52 ਹਫ਼ਤੇ ਆਉਂਦੇ।
ਹਾਂਜੀ।
52 ਸੋਮਵਾਰ ਆ ਗਏ।
ਹਾਂਜੀ।
ਹਰੇਕ ਸੋਮਵਾਰ ਸਾਡੇ ਕੋਲ ਚਾਰ ਪਿੰਡ ਆ, ਚਾਰ ਪਿੰਡਾਂ ਦੀ ਸੰਸਥਾ ਬਣੀ ਹੋਈ ਹੈ।
ਹਾਂਜੀ।
ਪਹਿਲਾ ਸੋਮਵਾਰ ਹੋਲੜਾ ਕਲਾਂ।
ਹਾਂਜੀ।
ਦੂਜਾ ਸੋਮਵਾਰ ਭੈਣੀ ਫੱਤਾ।
ਹਾਂਜੀ।
ਤੀਜਾ ਸੋਮਵਾਰ ਅਤਰਾ ਕਲਾਂ।
ਠੀਕ ਹੈ ਜੀ।
ਚੌਥਾ ਸੋਮਵਾਰ ਆਪਣਾ ਨਗਲਾ।
ਨਗਲਾ।
ਕਈ ਵਾਰੀ ਪੰਜ ਵੀ ਆ ਜਾਂਦੇ ਨੇ ਸੋਮਵਾਰ।
ਹਾਂਜੀ।
ਫਿਰ ਉਹ ਵੀ ਰਲ ਕੇ ਚੱਲਦਾ।
ਠੀਕ ਹੈ।
ਜਿੰਨੇ ਸੋਮਵਾਰ ਸਾਲ ਦੇ ਆਉਂਦੇ ਆ, ਸਾਰੇ ਸੋਮਵਾਰਾਂ 'ਚ ਲੰਗਰ ਉੱਥੇ ਸੋਮਵਾਰ ਨੂੰ ਪਹੁੰਚਦਾ।
ਹਾਂਜੀ। ਠੀਕ ਹੈ ਜੀ। ਸੋ ਜਿਹੜਾ ਆਪਾਂ ਇੱਥੋਂ ਦੀ ਗੱਲ ਕਰੀਏ, ਜਿਹੜਾ ਤੁਸੀਂ ਲੰਗਰ ਲੈ ਕੇ ਜਾਓ, ਪਿੰਡ ਦੇ ਸਹਿਯੋਗ ਦੇ ਨਾਲ ਹੀ ਆ?
ਪਿੰਡ ਦਾ ਸਹਿਯੋਗ ਹੈ, ਇਕੱਲੇ ਪਿੰਡ ਦਾ ਸਹਿਯੋਗ ਹੈ।
ਠੀਕ ਹੈ।
ਹਾਂ, ਜੋ ਕੋਈ ਬਾਹਰੋਂ ਕੋਈ ਤੁਹਾਡੇ ਬਾਹਰ ਸੰਘਾ ਕੋਈ 200-400 ਰੁਪਇਆ ਦੇ ਗਿਆ, ਹਾਂਜੀ। ਕੋਈ ਹਿੱਸਾ ਪਾ ਗਿਆ, ਉਹ ਪਾ ਵੀ ਜਾਂਦਾ।
ਹਾਂਜੀ।
ਤੇ ਜਾਣੇ ਇਹ ਪਿੰਡ ਦਾ ਸਹਿਯੋਗ ਹੈ, ਪਿੰਡ ਦੇ ਸਹਿਯੋਗ ਨਾਲ।
ਤੇ ਜਿਵੇਂ ਹੁਣ ਆਪਣੇ ਬਾਹਰ ਬੈਠੇ ਨੇ ਵੀਰ ਹਨਾ, ਉਹਨਾਂ ਨੇ ਕੋਈ ਸੇਵਾ ਵਗੈਰਾ ਪਾਉਣੀ ਹੁੰਦੀ ਹੈ ਇਸ ਲੰਗਰਾਂ ਦੇ ਵਿੱਚ, ਤਾਂ ਉਹਦੇ ਲਈ ਕੋਈ ਨੰਬਰ ਬੋਲ ਦਿਓ ਹਨਾ ਵੀ ਆਪਣਾ, ਤੇ ਜਾਂ ਖਾਤਾ ਨੰਬਰ ਹੋਵੇ, ਤੇ ਇਹ ਆਪਾਂ ਵੀਡੀਓ ਦੇ ਵਿੱਚ ਲਾ ਦਾਂਗੇ ਜੀ।
ਆਹੀ ਖਾਤਾ ਨੰਬਰ ਹੈ।
ਆਹ ਖਾਤਾ ਨੰਬਰ ਹੈ ਜੀ। ਠੀਕ ਹੈ। ਤੇ ਫੋਨ ਨੰਬਰ ਬੋਲੋਗੇ ਜੀ? ਦੋ ਤਿੰਨ ਬੰਦੇ ਨੰਬਰ ਬੋਲ ਦਿਓ ਆਪਣੇ। ਤੂੰ ਬੋਲ ਦੇ ਵਿੰਦਰ, ਇੱਕ ਤਾਂ ਆਪਦਾ ਬੋਲ ਦੇ।
8283।
ਹਾਂਜੀ।
823301।
8283823301। ਠੀਕ ਹੈ। ਤੁਹਾਡੇ ਚੋਂ ਜੀ ਕਿਸੇ ਦਾ?
ਸਾਡੇ ਕੋਲ।
ਤੁਹਾਡਾ ਬੋਲ ਦਿਓ ਜੀ।
ਹਾਂ, 98770।
98770 ਜੀ।
26478।
26478। ਠੀਕ ਹੈ। ਹੋਰ ਕੋਈ ਨੰਬਰ ਬੋਲਣਾ ਚਾਹੁੰਦਾ ਹੋਵੇ ਜੀ? ਕਈ ਵਾਰੀ ਬੋਲ ਦਿਓ ਜੀ।
99155।
ਹਾਂਜੀ।
39437।
ਠੀਕ ਹੈ, 99155 39437। ਠੀਕ ਹੈ। ਸੋ ਦੋਸਤੋ, ਹਾਂਜੀ।
ਜਿਵੇਂ ਹੁਣ ਪ੍ਰਸ਼ਾਦੇ ਬਣਦੇ ਆ।
ਹਾਂਜੀ।
1.5 ਕੁਇੰਟਲ ਆਟਾ ਤਾਂ ਅਸੀਂ ਜੋਖ ਕੇ ਵਾਂਗੂ ਪਕਾਉਂਦੇ ਹਾਂ।
ਪ੍ਰਸ਼ਾਦਿਆਂ ਦਾ ਜੀ?
ਪ੍ਰਸ਼ਾਦਿਆਂ ਦਾ।
ਠੀਕ ਹੈ, ਇਹ ਪਿੰਡ ਦੀ?
ਹਾਂ, ਪਿੰਡ ਚੋਂ।
ਹਾਂਜੀ।
ਤੇ ਬਾਕੀ ਪਿੰਡ ਚੋਂ ਬਣ ਕੇ ਵੀ ਆਉਂਦੇ ਆ।
ਠੀਕ ਹੈ ਜੀ।
ਕੁਛ ਜਿਹੜੀਆਂ ਮਾਈਆਂ ਆਉਂਦੀਆਂ ਨੇ, ਆਪੋ ਆਪਣਾ ਆਟਾ ਵੀ ਲੈ ਕੇ ਆਉਂਦੀਆਂ ਨੇ।
ਠੀਕ ਹੈ ਜੀ।
ਠੀਕ ਹੈ ਜੀ। ਜਾਣੀ 2 ਕੁਇੰਟਲ ਵਾਂਗੂ ਆਟਾ ਪੱਕ ਜਾਂਦਾ।
ਠੀਕ ਹੈ।
2 ਕੁਇੰਟਲ ਆਟਾ ਪਾ ਕੇ, ਦੋ ਢੋਲ ਕੜ੍ਹੀ ਦੇ ਬਣ ਕੇ।
ਹਾਂਜੀ।
ਤੇ ਦੋ ਢੋਲ ਲੱਸੀ ਦੇ।
ਹਾਂਜੀ।
ਬਾਕੀ 30, 35, 40 ਕਿਲੋ, 50 ਕਿਲੋ ਦੁੱਧ ਵੀ ਹੁੰਦਾ।
ਮਤਲਬ ਜੇ ਆਪਾਂ ਗੱਲ ਕਰੀਏ 100 ਕਿਲੋ ਦੇ ਕਰੀਬ ਆਪਾਂ ਕੜ੍ਹੀ ਵੀ ਲੈ ਕੇ ਜਾਂਦੇ ਹਾਂ।
ਹਾਂ, 100 ਕਿਲੋ ਨਹੀਂ ਜੀ।
200।
200।
400 ਲੀਟਰ।
ਹਾਂ, 400 ਲੀਟਰ।
ਠੀਕ ਹੈ। ਤੇ 2 ਕੁਇੰਟਲ ਆਟਾ ਹੋ ਗਿਆ।
ਹਾਂਜੀ।
ਮਤਲਬ ਜਿਹੜੀ ਰੋਟੀ ਬਣਦੀ ਹੈ ਆਪਣੀ।
ਰੋਟੀ ਬਣਦੀ ਹੈ।
ਤੇ 400 ਕਿਲੋ ਦੇ ਕਰੀਬ ਕੜ੍ਹੀ।
ਕੜ੍ਹੀ ਹੋ ਗਈ।
ਤੇ 400 ਲੀਟਰ ਦੇ ਕਰੀਬ ਹੀ ਲੱਸੀ ਜਾਂਦੀ ਹੈ।
ਲੱਸੀ 500 ਲੀਟਰ ਵੀ ਹੋ ਜਾਂਦੀ।
500 ਲੀਟਰ ਵੀ ਹੋ ਜਾਂਦੀ ਹੈ, ਕਿਉਂਕਿ ਪਿੰਡਾਂ ਦੇ ਵਿੱਚੋਂ ਜਿਹੜੀ ਆਪਾਂ ਕਹਿ ਦਈਏ ਸ਼ਰਧਾ।
ਕਰਕੇ ਲਿਆਉਣੇ ਕਈ ਪਿੰਡਾਂ ਚੋਂ।
ਹਾਂ। ਹੈ ਜੀ?
50 ਲੀਟਰ ਦੁੱਧ ਵੀ ਹੋ ਨਾਲ ਚਾਹ ਵੀ।
50 ਲੀਟਰ ਦੁੱਧ ਵੀ ਹੋ ਜਾਂਦਾ।
50 ਦਾ ਘੱਟ ਤੋਂ ਘੱਟ ਕਰਨੀ।
ਠੀਕ ਹੈ। ਜੇ ਹੁਣ ਗੱਲ ਕਰੀਏ ਆਪਾਂ ਨੂੰ ਇੰਨੀ ਦੂਰ ਜਾਣ ਦੇ ਲਈ ਜਾਂ ਹੋਰ ਚੀਜ਼ਾਂ ਵਾਸਤੇ, ਜੇ ਸੰਗਤ ਸਹਿਯੋਗ ਦੇਣ ਲੱਗ ਜੇ, ਮਤਲਬ ਲੰਗਰ ਵੱਧ ਦਿਨ ਵੀ ਲੱਗਣ ਲੱਗ ਜਾਂਦਾ ਹੈ ਨਾ ਜੀ। ਹਾਂ। ਸੋ ਦੋਸਤੋ, ਪਿੰਡ ਦਾ ਸਹਿਯੋਗ ਦੇਣਾ ਹੁਣ ਤੁਹਾਡੀ ਜ਼ਿੰਮੇਵਾਰੀ ਹੈ। ਪਿੰਡ ਭੈਣੀ ਫੱਤਾ ਕੋਟ ਦੁੰਨੇ ਦੇ ਜਮਾਂ ਨਾਲ ਰਹਿ ਜਾਂਦਾ, ਭਾਨੇ ਸਿੱਧੂ ਹੋਰਾਂ ਦੇ ਪਿੰਡ ਦੇ ਨਾਲ ਜੀ। ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ, ਤੇ ਪੱਖੋ ਕਲਾਂ ਦੇ ਜਮਾਂ ਨਾਲ ਹੀ ਰਹਿ ਜਾਂਦਾ ਹਨਾ। ਤੇ ਇਹ ਇਹਨਾਂ ਦਾ ਖਾਤਾ ਨੰਬਰ ਹੈ ਜੀ। ਤੇ ਇੱਧਰ ਹੈ ਨਾ ਜੀ ਖਾਤਾ ਨੰਬਰ।
ਸੰਸਥਾ।
ਹਾਂਜੀ, ਹਾਂਜੀ। ਤੇ ਹਾਂਜੀ।
ਇਹ ਆਪਣੀ ਸੰਸਥਾ ਵੱਲੋਂ ਨਾ।
ਹਾਂਜੀ।
ਕੋਈ ਇਹ ਨਹੀਂ ਹੈ ਵੀ ਆਪਾਂ ਕਦੇ ਏਮਜ ਚ ਹੀ ਜਾਂਦਾ ਲੰਗਰ ਇਹ।
ਹਾਂਜੀ।
ਇਹ ਜਿਵੇਂ ਦਮਦਮਾ ਸਾਹਿਬ ਹੁਣ।
ਤਖਤ ਸਾਹਿਬ।
ਤਖਤ ਸਾਹਿਬ ਤੇ।
ਹਾਂਜੀ।
ਉੱਥੇ ਜਲ ਛਬੀਲ ਚੱਲਣੀ ਹੈ।
ਠੀਕ ਹੈ ਜੀ।
ਅੰਮ੍ਰਿਤਸਰ।
ਹਾਂਜੀ।
ਬਾਬੇ ਬਕਾਲੇ।
ਹਾਂਜੀ।
ਤੇ ਜਿੱਥੇ ਜਿੱਥੇ ਕੋਈ ਸਮਾਂ ਆਉਂਦਾ ਆਪਣੇ ਲਾਗੇ ਲੋਕਲ ਪਿੰਡਾਂ ਦੇ ਵਿੱਚ।
ਹਾਂਜੀ।
ਜੇ ਬਾਬਾ ਬਲਰਾਜ ਸਿੰਘ ਧੂਰਕੋਟ ਵਾਲੇ।
ਹਾਂਜੀ।
ਸਰਦਾਰ ਬਾਬਾ ਅਤਰ ਸਿੰਘ ਕੁੰਸਾਂ ਵਾਲੇ।
ਹਾਂਜੀ।
ਆਪਣੇ ਮਸਤੂਆਣੇ ਵਾਲੇ।
ਮਸਤੂਆਣਾ ਸਾਹਿਬ ਜੀ।
ਹਾਂ, ਵੀ ਐਂ ਸਾਰੇ ਉੱਥੇ ਚੀਮੇ।
ਮਤਲਬ ਜਿਵੇਂ ਛੋਟਾ ਜਿਹਾ ਪਿੰਡ ਆ, ਸਾਰੇ ਪਿੰਡ ਦੇ ਵਿੱਚ ਸ਼ਰਧਾ ਭਾਵਨਾ ਫੁੱਲ ਭਰੀ ਹੋਈ ਆ।
ਜਾਂਦੀ ਹੈ।
ਹਾਂ ਜੀ, ਅਨੰਦਪੁਰ।
ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ, ਉੱਥੇ ਹਫ਼ਤਾ ਇੱਕ ਲੰਗਰ ਚੱਲਦਾ ਜੀ।
ਠੀਕ ਹੈ ਜੀ।
ਲੋਹਗੜ੍ਹ ਕਿਲ੍ਹੇ ਦੇ ਵਿੱਚ।
ਹਾਏ ਹਾਏ। ਸੋ ਦੋਸਤੋ, ਬਾਹਰਲੀ ਸੰਗਤ ਨੂੰ ਵੀ ਬੇਨਤੀ ਹੈ ਤੇ ਲਵੇ ਲਾਉਣੇ ਦੇ ਪਿੰਡਾਂ ਨੂੰ ਵੀ ਬੇਨਤੀ ਹੈ ਵੀ ਇੱਥੇ ਹਰ ਇਹਨਾਂ ਨਾਲ ਕੰਟੈਕਟ ਕਰਕੇ, ਨੰਬਰ ਆਪਣੇ ਬੋਲੇ ਹੋਏ ਨੇ ਤੇ ਸਕਰੀਨ ਤੇ ਵੀ ਚੱਲੀ ਜਾਂਦੇ।
ਆਟਾ ਵੀ ਦੇ ਦਿਓ, ਕੋਈ ਚੱਕਰ ਨਹੀਂ।
ਹੈਂ?
ਕਿਸੇ ਨੇ ਆਟਾ ਦੇਣਾ ਸਾਨੂੰ, ਆਟਾ ਦੇ ਦਿਓ, ਕੁਛ ਮਰਜ਼ੀ ਦੇ ਦਿਓ।
ਕੁਛ ਮਰਜ਼ੀ। ਠੀਕ ਹੈ, ਜੇ ਹੁਣ ਪੈਸਾ ਟੱਕਰ ਹਨਾ, ਜੋ ਵੀ ਜਿੰਨੀ ਕੁ ਸੇਵਾ ਸਰਧਾ ਅਨੁਸਾਰ ਹੁੰਦੀ।
ਦੇ ਦਿਓ। ਭਾਈ 10 ਰੁਪਏ ਦੇ ਦਿਓ, ਕੋਈ ਚੱਕਰ ਨਹੀਂ।
ਹਾਂ, 10 ਰੁਪਏ ਦੇ ਦਿਓ।
ਜਿਹਨੇ ਸੇਵਾ ਕਰਨੀ ਨਾਲ ਵੀ ਜਾ ਸਕਦਾ ਜੀ।
ਨਾਲ ਜਾ ਸਕਦਾ। ਠੀਕ ਹੈ।
ਕਈ ਸਾਡੇ ਦੋ ਦੋ ਤਿੰਨ ਵਾਰੀ ਹੋ ਗਏ, ਸਾਡੇ ਇੱਕ ਮੁੰਡਾ ਇੱਥੇ ਵਿਸਾਖਾ, ਉਹਨੇ ਪਿਛਲੀ ਵਾਰ ਉਹਨੇ ਕੜ੍ਹੀ ਦੀ ਸੇਵਾ ਕੀਤੀ ਸੀ, 5000 ਰੁਪਏ ਖਰਚਾ ਆ ਗਿਆ ਸੀਗਾ।
ਉੱਥੇ ਜਾ ਕੇ ਪਤਾ ਲੱਗਦਾ ਹੈ।
ਫਿਰ ਐਤਕੀਂ ਉਹਨੇ ਕਿਹਾ ਵੀ ਰਿਸ਼ਤੇਦਾਰਾਂ ਤੋਂ ਦਵਾਤਾ ਸੀਗਾ ਸਾਨੂੰ ਕੜ੍ਹੀ ਦਾ ਸਮਾਨ।
ਹੰਡਿਆਏ ਤੋਂ ਮੁੰਡੇ।
ਠੀਕ ਹੈ ਜੀ।
ਉਹ ਕਹਿੰਦਾ ਵੀ ਸਾਲ ਮੈਂ ਦਵਾਈ ਚੱਲੂ, ਕਹਿੰਦਾ ਜਿੰਨਾ ਚਿਰ ਮੇਰਾ ਹੈ।
ਠੀਕ ਆ।
ਚੱਲੂਗਾ।
ਮਤਲਬ ਐ ਹੁਣ ਤੁਸੀਂ ਸੇਵਾਦਾਰ ਹੋ ਗਏ ਹਨਾ। ਪਹਿਲਾਂ ਪਹਿਲਾਂ ਤੁਸੀਂ ਚਲੋ ਆਪਦਾ ਜਿੰਨਾ ਹੋ ਸਕਿਆ।
ਜਿਹੜਾ ਕੋਈ ਸਾਨੂੰ ਦਿੰਦਾ ਕੜ੍ਹੀ ਕੁੜ੍ਹੀ, ਸਾਨੂੰ ਅਗਲੇ ਨੂੰ ਐਂ ਕਹਿੰਦਾ ਵੀ ਨਾਲ ਚੱਲ ਸਾਡੇ।
ਬਾਬੇ ਨਾਨਕ ਵਾਲਾ ਕੰਮ ਆ, 20 ਰੁਪਈਆਂ ਨਾਲ ਚੱਲਦਾ ਲੰਗਰ। ਹਾਂ। ਸੋ ਦੋਸਤੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਆਹ ਤੁਹਾਨੂੰ ਖਾਤਾ ਨੰਬਰ ਫੇਰ ਦਿਖਾ ਦਈਏ, 5022 ਤੇ 11554 014।
ਠੀਕ ਹੈ, ਇਹ ਖਾਤਾ ਨੰਬਰ ਹੈ ਜੀ ਤੇ ਇਸ ਤੇ ਤੁਸੀਂ ਆਪਣਾ ਟ੍ਰਾਂਸਫਰ ਕਰ ਸਕਦੇ ਹੋ ਜੇ ਕਿਸੇ ਵੀਰ ਨੇ ਸੇਵਾ ਪਾਉਣੀ ਵੀ ਹੈ। ਤੇ ਬਾਕੀ ਫੋਨ ਬੋਲੇ ਹੋਏ ਨੇ, ਨੰਬਰ ਬੋਲੇ ਹੋਏ ਨੇ, ਜੇ ਕਿਸੇ ਨੇ ਗੂਗਲ ਪੇ ਵੀ ਕਰਨਾ। ਗੂਗਲ ਪੇ ਵਾਲਾ ਨੰਬਰ ਹੈਗਾ ਕਿਸੇ ਦਾ ਬਈ?
ਗੂਗਲ ਪੇ ਸੇ ਚਲਾਇਆ ਜੀ।
ਚਲਾਇਆ ਨਹੀਂ ਜੀ? ਤੇ ਤੇਰੇ ਤੇ ਤਾਂ ਨਹੀਂ ਚੱਲਦਾ ਬਾਈ? ਚਲੋ ਫੋਨ ਕਰਕੇ ਦੋਸਤੋ ਗੂਗਲ ਪੇ ਵਾਲਾ ਨੰਬਰ ਬਾਈਆਂ ਤੋਂ ਲੈ ਸਕਦੇ ਹੋ ਮੌਕੇ ਤੇ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜੇ ਸ਼ੇਅਰ ਕਰ ਦੋ ਤਾਂ ਵੀ ਇੱਕ ਸੇਵਾ ਦੇ ਵਿੱਚ ਤੁਹਾਡਾ ਹਿੱਸਾ ਪਊਗਾ। ਠੀਕ ਹੈ ਜੀ, ਧੰਨਵਾਦ।